ਸਾਡੀ ਵੀ ਕਣਕ ਜਿੰਨੀ ਐਤਕੀ ਚੰਗੀ ਹੋਈ ਹੈ, ਨਹੀਂ ਕਦੇ ਵੀ ਚੰਗੀ ਨਹੀਂ ਹੋਈ। ਸੋ ਇਹ ਕਿ ਪਰਮਾਤਮਾ ਦੀ ਬਹੁਤ ਮਿਹਰ ਰਹੀ ਹੈ। ਅਸੀਂ ਅਰਦਾਸ ਕਰੀਏ ਪਰਮਾਤਮਾ ਅੱਗੇ ਕਿ ਜਿਹੜਾ ਮੋਇਸਚਰ ਆ ਰਿਹਾ, ਉਹ ਵੀ 12% ਆ ਰਿਹਾ, ਜੋ ਬਹੁਤ ਚੰਗਾ, ਗਾਂਹ ਜਾ ਕੇ ਹੋਰ ਘਟ ਜਾਏਗਾ। ਇਹ ਵੀ ਸ਼ਾਮ ਤੱਕ ਹੋਰ ਘਟ ਜਾਏਗਾ। ਜੋ ਉਹਨਾਂ ਦੀ ਪੇਮੈਂਟ ਹੈ, ਉਹ ਵੀ ਰੋਜ਼ ਰੋਜ਼ ਹੋਈ ਜਾਂਦੀ, 24 ਘੰਟੇ ਅੰਦਰ ਅੰਦਰ ਅਸੀਂ ਪੇਮੈਂਟ ਪਾ ਦਿੰਦੇ ਹਾਂ। ਸੋ ਫੰਡ ਦੀ ਕੋਈ ਸ਼ਾਰਟੇਜ ਨਹੀਂ ਹੈ, ਸਟੋਰੇਜ ਸਪੇਸ ਦੀ। ਲੋ ਵੇਖਿਆ ਵੀ ਸਾਡੀ ਵੀ ਕਣਕ ਜਿੰਨੀ ਐਤਕੀ ਚੰਗੀ ਹੋਈ ਹੈ, ਨਹੀਂ ਕਦੇ ਵੀ ਚੰਗੀ ਨਹੀਂ ਹੋਈ। ਸੋ ਇਹ ਕਿ ਪਰਮਾਤਮਾ ਦੀ ਬਹੁਤ ਮਿਹਰ ਰਹੀ ਹੈ। ਅਸੀਂ ਅਰਦਾਸ ਕਰੀਏ ਪਰਮਾਤਮਾ ਅੱਗੇ ਕਿ ਅਗਲੇ ਦਿਨ ਚੰਗੇ ਨਿਕਲ ਜਾਣ, ਲੋਕੀ ਆਪਣੀ ਜਿਹੜੀ ਮਿਹਨਤ ਕੀਤੀ ਹੈ ਉਹਦੀ ਫਸਲ ਨੂੰ, ਉਹਨੂੰ ਵੱਢ ਲੈਣ, ਉਹਨੂੰ ਮੰਡੀ 'ਚ ਲੈ ਆਉਣ ਤੇ ਪੈਸੇ ਆਪਣੇ ਜਿਹੜੇ ਉਹਨਾਂ ਬਣਦੇ ਲੈ ਲੈਣ। ਸੋ ਜਿਹੜਾ ਮੋਇਸਚਰ ਆ ਰਿਹਾ, ਉਹ ਵੀ 12% ਆ ਰਿਹਾ, ਜੋ ਬਹੁਤ ਚੰਗਾ, ਗਾਂਹ ਜਾ ਕੇ ਹੋਰ ਘਟ ਜਾਏਗਾ। ਇਹ ਵੀ ਸ਼ਾਮ ਤੱਕ ਹੋਰ ਘਟ ਜਾਏਗਾ। ਤੇ ਜੋ ਉਹਨਾਂ ਦੀ ਪੇਮੈਂਟ ਹੈ, ਉਹ ਵੀ ਰੋਜ਼ ਰੋਜ਼ ਹੋਈ ਜਾਂਦੀ, 24 ਘੰਟੇ ਅੰਦਰ ਅੰਦਰ ਅਸੀਂ ਪੇਮੈਂਟ ਪਾ ਦਿੰਦੇ ਹਾਂ। ਸੋ ਫੰਡ ਦੀ ਕੋਈ ਸ਼ਾਰਟੇਜ ਨਹੀਂ ਹੈ, ਸਟੋਰੇਜ ਸਪੇਸ ਦੀ ਫਿਲਹਾਲ ਕੋਈ ਸ਼ਾਰਟੇਜ ਨਹੀਂ ਹੈ। ਸੋ 125 ਲੱਖ ਟਨ ਵਾਸਤੇ ਅਸੀਂ ਅਰੇਂਜਮੈਂਟ ਸਾਰਾ ਕਰ ਲਿਆ ਔਰ ਕੋਈ ਦਿੱਕਤ ਆਏਗੀ ਨਹੀਂ ਇਸ ਵਕਤ, ਕੋਈ ਦਿੱਕਤ ਨਹੀਂ ਆਏਗੀ।
ਡਾਕਟਰ ਸਾਹਿਬ, ਬਾਰਦਾਨੇ ਦੀ ਗੱਲ ਕੀਤੀ ਜਾਵੇ, ਬਾਰਦਾਨੇ ਦਾ ਕੀ ਪ੍ਰਬੰਧ ਹੈ, ਪਾਣੀ ਦਾ ਕੀ ਪ੍ਰਬੰਧ ਹੈ, ਇੱਥੇ ਰੱਖ ਰਖਾਵ ਦਾ ਕੀ ਪ੍ਰਬੰਧ ਹੈ ਜੀ?
ਪਾਣੀ ਦਾ ਇਸ ਤਰ੍ਹਾਂ ਜੇ ਕਿ ਮੈਂ ਹੁਣੇ ਤੁਹਾਨੂੰ ਜੇ ਦਿਖਾਵਾਂ, ਟਾਇਲਟ 'ਚ ਫੋਟੋ ਮੈਂ ਮੰਗਾਈ ਸੀਗੀ, ਫਸਟ ਕਲਾਸ ਟਾਇਲਟਸ ਨੇ, ਸਾਬਣ ਵੀ ਰੱਖੇ ਨੇ ਅੰਦਰ, ਪਾਣੀ ਦਾ ਅਰੇਂਜਮੈਂਟ ਪੂਰਾ, ਠੰਡੇ ਪਾਣੀ ਦਾ ਅਰੇਂਜਮੈਂਟ ਸਾਡੇ ਕੋਲ ਹੈਗਾ, ਫਸਟ ਏਡ ਦੀ ਕਿਟਸ ਹੈਗੀਆਂ, ਲਾਈਟਸ ਦਾ ਪੂਰਾ ਅਰੇਂਜਮੈਂਟ ਹੈ, ਬਹਿਣ ਵਾਸਤੇ ਹੈਗੇ ਆ, ਆਪਣੇ ਕੋਲ ਰੁੱਖ ਵੀ ਹੈਗੇ ਨੇ, ਹੋਰ ਲਾਵਾਂਗੇ ਅਗਲੇ ਸਾਲ ਤੱਕ।
ਅਗਰ ਬਾਰਿਸ਼ ਆਉਂਦੀ ਹੈ?
ਤੋ ਸਾਰਾ ਅੱਛਾ ਹੈ।
ਇਹ ਮੀਂਹ ਬਾਰਿਸ਼ ਆ ਜਾਂਦੀ ਹੈ, ਉਹਦੇ ਬਾਰੇ ਕੀ?
ਸ਼ੈੱਡ ਦੀ ਬੜੀ ਕਮੀ ਹੈ ਡਾਕਟਰ ਸਾਹਿਬ।
ਸ਼ੈੱਡ ਦੀ ਕਮੀ ਹੈ, ਸ਼ੈੱਡ ਆਪਾਂ ਹੋਰ ਪਾਵਾਂਗੇ ਜੀ, ਇਹਨੂੰ ਕਰਦੇ ਹਾਂ ਜਿਹੜੀ
ਬਾਰਦਾਨਾ ਕਦੋਂ ਤੱਕ ਦਿੱਤਾ ਜਾਏਗਾ ਜੀ ਇਹਨਾਂ ਨੂੰ?
ਬਾਰਦਾਨਾ ਤੇ ਆਪਣਾ ਚੱਲ ਰਿਹਾ, ਆ ਰਿਹਾ ਨਾਲ, ਬਾਰਦਾਨਾ ਨਾਲ ਨਾਲ ਆਈ ਜਾ ਰਿਹਾ।
ਡਾਕਟਰ ਸਾਹਿਬ, ਉਹ ਕਹਿੰਦੇ ਨੇ ਕਿ ਆਪਣੇ ਬੰਦਿਆਂ ਨੂੰ ਦੇ ਦਿੱਤਾ ਜਾਂਦਾ ਜੀ, ਹਰ ਵਾਰੀ ਕੋਈ ਵੀ ਪਾਰਟੀ ਆਉਂਦੀ ਉਹਨਾਂ ਨੂੰ ਆਪਣੇ ਬੰਦਿਆਂ ਨੂੰ ਦਿੱਤਾ ਜਾਂਦਾ, ਪਰ ਜਿਹੜੇ ਦੂਜੇ ਬੰਦੇ ਉਹਨਾਂ ਨੂੰ ਨਹੀਂ ਮਿਲਦਾ ਜੀ ਇਹ।
ਮੈਨੂੰ ਲੱਗਦਾ ਨਹੀਂ ਕਿ ਸ਼ਹਿਰ 'ਚ ਵੀ ਦਿੱਕਤ ਨਹੀਂ, ਪਿੰਡ 'ਚ ਕਿਤੇ ਹੋਵੇ ਮੈਂ ਕਹਿ ਨਹੀਂ ਸਕਦਾ। ਇੱਥੇ ਤੇ ਕਾਹਦਾ ਆਪਣਾ ਤੇ ਕਾਹਦਾ ਪਰਾਇਆ ਕੋਈ। ਹੁਣ ਸਾਡੀ ਤਾਂ ਆਪਣੀ ਸਾਊਥ ਦੀ ਕਿਹੜੀ ਫਸਲ ਹੈਗੀ ਆ ਸੁਲਤਾਨਵਿੰਡ ਪਿੰਡ ਨੂੰ ਛੱਡ ਕੇ, ਸੋ ਸਾਡੇ ਸਾਰੇ ਆਪਣੇ ਨੇ ਜੀ। ਮੈਂ ਤੇ ਕਦੇ ਗਲੀ ਬਣਾਉਣ ਲੱਗੇ ਨਹੀਂ ਵੇਖਿਆ ਕਿਹੜੀ ਕਾਂਗਰਸੀ ਕਿ ਅਕਾਲੀਆਂ ਦਲ ਦੀ ਕਿਹੜੀ, ਸਾਰੇ ਲੋਕ ਰਹਿੰਦੇ ਹਰ ਜਗ੍ਹਾ।
ਪੱਲੇਦਾਰਾਂ ਦੀ ਮਜ਼ਦੂਰੀ ਵਧਾਈ ਹੈ ਜੀ ਉਹਦੇ ਬਾਰੇ।
ਪੱਲੇਦਾਰ 202 ਰੁਪਏ, 2 ਰੁਪਏ 64 ਪੈਸੇ ਹੋ ਗਏ ਜੀ, 2 ਰੁਪਏ 64 ਪੈਸੇ ਹੋ ਗਈ ਹੈ, ਤਾਂ ਉਹ ਵੀ ਖੁਸ਼ ਨੇ ਜੀ। ਮੈਂ ਕਿਹਾ 43 ਪੈਸੇ ਕਿੰਨੀ ਵਧਾਈ ਹੈ ਐਤਕੀ। ਸੋ ਚੰਗੀ ਜਗ੍ਹਾ ਇੱਕ 80 ਹੁੰਦੀ ਸੀਗੀ, ਹੁਣ ਇੰਨੀ ਹੋ ਗਈ ਹੈ, ਸੋ ਖੁਸ਼ ਨੇ ਜੀ ਹੋ ਗਏ ਨਾ ਸਾਰੀ।
ਸਰਕਾਰੀ ਕੀ ਭਾਅ ਜੀ ਫਿਰ ਨਿਰਧਾਰਿਤ ਕੀਤਾ ਗਿਆ ਇਸ ਵਾਰ?
ਡਾਕਟਰ ਸਾਹਿਬ,
24 25 24,000, 2400 ਬੰਦਾ ਵੀ ਹੈ। ਸੋ ਦੇ ਰਹੇ ਹਾਂ ਪੈਸੇ, ਨਾਲੋਂ ਨਾਲ ਦੇ ਰਹੇ ਹਾਂ, ਕੋਈ ਚੱਕਰ ਨਹੀਂ ਹੈ, ਫੰਡਸ ਬਹੁਤ ਨੇ।
ਪੰਜ ਸ਼ੈੱਡ ਮੰਨੇ ਸੀ ਤੁਸੀਂ ਜਿਹੜੇ।
ਧਾਲੀਵਾਲ ਸਾਹਿਬ ਆਏ ਸੀਗੇ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਪੰਜ ਸ਼ੈੱਡ ਬਣਾਵਾਂਗੇ ਹੋਰ।
ਅੱਛਾ ਜੀ, ਨਹੀਂ ਆਪਾਂ ਮੇਰੀ ਨੌਲੇਜ ਨਹੀਂ ਹੈਗੇ, ਪਰ ਆਪਾਂ ਜੇ ਅਸੀਂ ਪੁਆਇੰਟ ਆਊਟ ਕਰ ਰਹੇ ਹਾਂ ਤੇ ਹੁਣੀ ਸੈਕਟਰੀ ਸਾਹਿਬ ਨੂੰ ਮਿਲ ਕੇ ਆਪਾਂ ਵੇਖ ਲੈਂਦੇ ਹਾਂ ਤੇ ਇਹਨੂੰ ਐਜ਼ ਅਰਲੀ ਐਜ਼ ਪੋਸੀਬਲ ਕਰਾਂਗੇ, ਕੋਈ ਚੱਕਰ ਨਹੀਂ ਹੈ ਜੀ।
ਕਿੰਨੀਆਂ ਏਜੰਸੀਆਂ ਨੇ ਡਾਕਟਰ ਸਾਹਿਬ ਖਰੀਦ ਜਿਹੜੀਆਂ ਕਰ ਰਹੀਆਂ ਨੇ ਸਰਕਾਰੀ?
ਇੱਥੇ ਪੰਜ ਏਜੰਸੀਆਂ ਕਰ ਰਹੀਆਂ ਜੀ, ਅਲੱਗ ਅਲੱਗ। ਇਹ 'ਚ ਇੱਕ ਤੇ ਮਾਰਕਫੈਡ ਕਰ ਰਹੀ ਹੈ, ਇੱਕ ਪਨਸਪ ਪਨਗ੍ਰੇਨ ਕਰ ਰਹੀ ਹੈ ਤੇ ਪਨਸਪ ਕਰ ਰਹੀ ਹੈ, ਐਫਸੀਆਈ ਕਰ ਰਹੀ ਹੈ, ਵੇਅਰ ਹਾਊਸ ਕਰ ਰਿਹਾ, ਤੇ ਇਹ ਸਾਰੀਆਂ ਏਜੰਸੀਆਂ ਕਰ ਰਹੀਆਂ।
ਇੱਕ ਇੱਕ ਦਾਣਾ ਕਿਸਾਨਾਂ ਦਾ ਜਿਹੜਾ ਕਿ ਉਹ ਚੱਕਿਆ ਜਾਏਗਾ ਜੀ ਮੰਡੀਆਂ ਚੋਂ?
ਇੱਕ ਇੱਕ ਦਾਣਾ ਚੁੱਕਿਆ ਜਾਏਗਾ, ਚੁੱਕਿਆ ਜਾ ਰਿਹਾ ਨਾਲ ਨਾਲ, ਸੋ ਕੋਈ ਟੈਨਸ਼ਨ ਨਹੀਂ ਹੈ। ਦਾਣਾ ਦਾਣਾ ਵੀ ਕੋਈ ਭੁਗਤਾਨ ਦੇ ਕੋਈ ਇਹੋ ਜਿਹੀ ਸਮੱਸਿਆ ਨਹੀਂ ਹੈਗੀ ਹੈ।
ਪੇਮੈਂਟ ਦੀ ਕੋਈ ਭੁਗਤਾਨ ਵੀ ਨਾਲ?
ਡਾਕਟਰ ਸਾਹਿਬ,
28,000 ਕਰੋੜ ਤੋਂ ਵੱਧ ਰੁਪਇਆ ਤੇ ਅਸੀਂ ਲੈਟਰ ਆਫ ਕ੍ਰੈਡਿਟ ਦੇ ਤੌਰ ਤੇ ਸਭ ਪਹੁੰਚ ਗਿਆ, ਸੋ ਪੈਸੇ ਦੀ ਕੋਈ ਘਾਟ ਨਹੀਂ ਕਿਸੇ ਤਰੀਕੇ ਦੀ।
ਡਾਕਟਰ ਸਾਹਿਬ, ਕਿੰਨੀ ਕੁ ਕਣਕ ਆਉਣ ਦੀ ਉਮੀਦ ਹੈ ਜੀ ਇਸ ਵਾਰ ਇਸ ਮੰਡੀ ਦੇ ਵਿੱਚ?
ਕਣਕ ਮੈਨੂੰ ਪੁੱਛਣਾ ਪਏਗਾ।
10 ਕੁ ਲੱਖ ਬੋਰੀ ਹੁੰਦੀ ਜੀ ਸਾਰੀ।
10 ਲੱਖ ਹੁੰਦੀ ਹੈ?
10 ਲੱਖ ਬੋਰੀ ਹੁੰਦੀ ਜੀ।
ਓਕੇ, 10 ਲੱਖ ਐਤਕੀ ਵੱਧ ਆਏਗੀ, ਐਤਕੀ ਵੱਧ ਆਏਗੀ, ਐਤਕੀ ਚਾਰ ਚਾਰ।
ਵੱਧ ਆਏਗੀ ਜੀ, ਵੱਧ ਆਏਗੀ।
ਕਿਸਾਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਕਿ ਉਹਨਾਂ ਖੱਜਲ ਖਰਾਬੀ ਨਾ ਹੋਣਾ ਪਵੇ ਤੇ ਜਦੋਂ ਮੰਡੀ 'ਚ ਲੈ ਕੇ ਆਉਣ ਤੇ ਕਣਕ ਕਿਹੋ ਜਿਹੀ ਲੈ ਕੇ ਆਉਣ?
ਦੇਖੋ, ਮੈਂ ਤੇ ਇੱਕੋ ਗੱਲ ਕਰਦਾ ਕਿ ਜਦੋਂ ਬਹੁਤੀ ਤਰੇਲਾਂ ਪੈ ਜਾਣ, ਜਦੋਂ ਤਰੇਲ ਪੈ ਗਈ ਉਦੋਂ ਨਾ ਵੱਢਿਆ ਕਰਨ, ਭਾਵੇਂ ਨਾ ਸ਼ਾਮ ਨੂੰ ਨਾ ਚਲਾਉਣ, ਸਵਖਤੇ ਬਹੁਤ ਨਾ ਚਲਾਉਣ, ਜਦੋਂ ਸੂਰਜ ਚੜ੍ਹਦਾ ਤਾਂ ਹੀ ਚਲਾਉਣ, ਇਹ ਬੜਾ ਲਾਜ਼ਮੀ ਹੈ। 12% ਮੋਇਸਚਰ ਐਕਸੈਪਟਡ ਹੈ, ਸੋ ਓਨਾ ਹੀ ਲੈ ਕੇ ਆਉਣ, ਥੋੜ੍ਹੀ ਜਿਹੀ ਕਣਕ ਸੁਕਾ ਕੇ ਲਿਆਉਣ ਤੇ ਉਹਨਾਂ ਨੂੰ ਵੀ ਖੱਜਲ ਖਰਾਬੀ ਨਹੀਂ ਹੋਏਗੀ ਤੇ ਪੈਸੇ ਵੀ ਪੂਰੇ ਮਿਲਣਗੇ ਤੇ ਕੋਈ ਮੁਸ਼ਕਲ ਨਹੀਂ ਆਏਗੀ ਕਿਸੇ ਤਰੀਕੇ ਦੀ। ਸੋ ਕੋਈ ਏਡੀ ਔਖੀ ਗੱਲ ਨਹੀਂ ਹੈ, ਮੈਂ ਕਿਹਾ ਜ਼ਿਮੀਂਦਾਰ ਸਮਝਦੇ ਨੇ ਇਹ ਕਿਹੜੇ ਅੱਜ ਦੇ ਵੇਚਣ ਦੇ ਜਿੰਸ ਆਪਣੀ। ਸੋ ਠੀਕ ਚੱਲ ਰਿਹਾ ਕੰਮ।
Thank you sir.
Thank you.
MLA ਸਾਹਿਬ ਇਸ ਹਲਕੇ ਦੇ ਦੱਖਣੀ ਦੇ ਆਏ ਆ, ਉਹਨਾਂ ਦੇ ਹਲਕੇ 'ਚ ਮੰਡੀ ਪੈਂਦੀ ਆ। ਅੱਜ ਪਹਿਲੇ ਦਿਨ ਪਰਚੇਜ ਕੀਤੀ ਆ। ਕਣਕ ਦਾ ਜਿਹੜਾ ਝਾੜ ਹੈ ਬਹੁਤ ਸੋਹਣਾ, ਕਿਉਂਕਿ ਰੱਬ ਬਚਾ ਕਰੇ ਹੁਣ। ਫਸਲ ਬਹੁਤ ਆ, ਬਹੁਤ ਸੋਹਣੇ ਵਰਗੀ ਫਸਲ ਆ। ਜਿਹੜੀ ਪਿਛਲੀ ਵਾਰੀ ਸਰਕਾਰਾਂ ਸੈਂਟਰ ਗਵਰਨਮੈਂਟ ਕਹਿੰਦੀ ਸੀ ਦਾਣਾ ਡੈਮੇਜ ਆਉਂਦੇ ਆ, ਐਤਕੀ ਇੱਕ ਪੈਸੇ ਦਾ ਨੁਕਸ ਨਹੀਂ ਆ। ਗੋਲਡਨ ਕਣਕ ਆ ਜਾਂ ਗਲੂਟਰ, ਉਹ ਵੀ ਬਹੁਤ ਵਧੀਆ ਇਹਦੇ ਵਿੱਚ ਖਾਣ ਯੋਗ ਕਣਕ ਆ, ਮੰਨ ਲਓ ਵਧੀਆ। ਮੈਂ ਅੱਜ ਛੀਨਾ ਸਾਹਿਬ ਨੇ ਦੱਸਿਆ ਹੀ ਆ ਵੀ ਪਹਿਲੇ ਦਿਨ ਦੀ ਪਰਚੇਜ ਆ ਤੇ ਜਿਹੜੀ ਮੁਸ਼ਕਲ ਹੋਣੀ ਆ ਉਹ ਅਗਲੇ ਹਫਤੇ ਆਉਣੀ ਆ। ਉਹ ਪਤਾ ਲੱਗ ਜਾਣਾ ਵੀ ਲਿਫਟਿੰਗ ਕਿੱਦਾਂ ਹੁੰਦੀ ਆ ਕਿ ਨਹੀਂ ਹੁੰਦੀ। ਨਹੀਂ ਹੋਣੀ, ਉਹ ਆੜ੍ਹਤੀਆਂ ਦੇ ਹੀ ਭਾਰ ਆ। ਕਿਉਂਕਿ ਜਿਨ੍ਹਾਂ ਨੂੰ ਟੈਂਡਰ ਦਿੱਤਾ ਉਹਨਾਂ ਕੋਲ ਗੱਡੀ ਕੋਈ ਨਹੀਂ ਹੈਗੀ, ਉਹਨਾਂ ਕੋਲ ਗੱਡੀ ਕੋਈ ਨਹੀਂ ਹੈਗੀ ਤੇ ਇਹ ਆੜ੍ਹਤੀਆਂ ਨੂੰ ਢੋਣਾ ਪੈਣਾ ਮਾਲ। ਆੜ੍ਹਤੀ ਆਪਣੀ ਜੇਬ ਚੋਂ ਵੱਧ ਕਿਰਾਇਆ ਦੇਣਗੇ, ਲੁੱਟੇ ਪੁੱਟੇ ਜਾਣਾ।
ਜਦੋਂ ਵੀ ਕੋਈ ਸਰਕਾਰ ਆਉਂਦੀ ਹੈ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਮੰਡੀ ਦੇ ਵਿੱਚ ਸ਼ੈੱਡ ਬਣਾ ਦਿੱਤੇ ਜਾਣਗੇ। ਕਿੰਨੇ ਸਮੇਂ ਤੋਂ ਜਿਹੜੇ ਸ਼ੈੱਡ ਨੇ ਨਹੀਂ ਬਣੇ ਜੀ ਇੱਥੇ?
ਵੇਖੋ, ਧਾਰੀਵਾਲ ਸਾਹਿਬ ਨੂੰ ਅੱਜ ਤੀਜਾ ਸਾਲ ਚੜ੍ਹ ਗਿਆ, 2 ਸਾਲ ਸਰਕਾਰ ਤੇ ਰਹਿ ਗਿਆ ਤੇ ਜਦੋਂ ਸਰਕਾਰ ਨੂੰ ਸਾਲ ਕੁ ਹੋਇਆ ਸੀ ਉਦੋਂ ਦਾ ਐਲਾਨ ਕਰਕੇ ਗਏ ਆ। ਅੱਜ 2 ਸਾਲ ਲੰਘ ਗਿਆ, ਨਾ ਇੱਥੇ ਕੋਈ ਨੀਂਹ ਆ, ਨਾ ਪੱਥਰ ਆ, ਨਾ ਸ਼ੈੱਡਾਂ ਦੀ ਕੋਈ ਗੱਲਬਾਤ ਹੈ।
ਲੱਗਦਾ ਕਿ ਉਹਦੇ ਕਰਕੇ ਵੱਡਾ ਨੁਕਸਾਨ ਜਿਹੜਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਦੋਂ ਮੀਂਹ ਪੈਂਦਾ ਬਹੁਤ ਸਾਰੀ ਕਣਕ ਜਿਹੜੀ ਕਿਸਾਨਾਂ ਦੀ ਖਰਾਬ ਹੁੰਦੀ ਹੈ।
ਵੇਖੋ, ਇਹ ਤਾਂ ਨੈਚੁਰਲੀ ਹੈ, ਜੇ ਸ਼ੈੱਡ ਹੋਣਗੇ ਤੇ ਕਿਸਾਨ ਦੀ ਫਸਲ ਜਿਹੜੀ ਆ ਬਚ ਸਕਦੀ ਆ। ਜੇ ਸ਼ੈੱਡ ਨਾ ਹੋਣਗੇ ਤੇ ਆੜ੍ਹਤੀ ਕਿੰਨਾ ਅਰੇਂਜਮੈਂਟ ਕਰ ਸਕਦੇ ਆ? ਆੜ੍ਹਤੀਆਂ ਕੋਲ ਤਰਪਾਲਾਂ, ਪੱਖੇ, ਕੰਡੇ, ਵੱਟੇ, ਬੰਦੇ ਸਾਰਾ ਕੁਝ ਆ, ਪਰ ਜਦੋਂ ਰੱਬ ਹੀ ਮੀਂਹ ਜ਼ਿਆਦਾ ਪੈ ਜਾਊਗਾ ਤਾਂ ਫਿਰ ਅਸੀਂ ਉੱਥੇ ਹੀ ਕਰ ਸਕਦੇ ਆ।
ਹੁਣ ਕਿਸਾਨਾਂ ਕੋਈ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਕਿਸਾਨਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਆ ਵੀ ਇੱਕ ਦਿਨ ਹੋਰ ਡਿਲੇ ਕਰੋ।
ਅੱਜ ਦਾ ਦਿਨ ਕਰੋ, ਕੱਲ ਸ਼ਾਮ ਨੂੰ ਕੰਬਾਈਨ ਲਾਓ, ਤੁਹਾਡਾ ਮੋਇਸਚਰ ਬਿਲਕੁਲ 12 11 ਤੇ ਆ ਜਾਏਗਾ, ਤੁਹਾਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਆਊਗੀ। ਆਉਣ ਤੋਂ 1 ਘੰਟੇ ਬਾਅਦ ਤੁਹਾਡਾ ਤੋਲ ਕਰਕੇ ਤੁਹਾਨੂੰ ਬੋਰੀਆਂ 'ਚ ਭਰ ਕੇ ਘਰ ਭੇਜਿਆ ਜਾਊਗਾ। ਪਰ ਮੇਰੀ ਬੇਨਤੀ ਇਹ ਆ ਵੀ ਸੁੱਕੀ ਫਸਲ ਵਢਾ ਕੇ ਲਿਆਓ, ਜਿੱਥੇ ਆੜ੍ਹਤੀ ਵੀ ਸ਼ਾਰਟੇਜ ਤੋਂ ਬਚ ਜੇ। ਜਦੋਂ ਤੁਸੀਂ 14-15 ਮੋਇਸਚਰ ਦੀ ਕਣਕ ਲਿਆਉਂਦੇ ਹੋ, ਆੜ੍ਹਤੀ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਉਹਦੇ ਨਾਲ ਆੜ੍ਹਤੀ ਜਿਹੜੀ ਆਪਣੀ ਬੱਚਿਆਂ ਰੋਟੀ ਕਮਾਣੀ ਕਮਾਉਣਾ ਹੁੰਦਾ, ਉਹ ਸਾਰੀ ਸ਼ਾਰਟੇਜ ਚੱਲ ਜਾਂਦੀ ਆ। ਇਹ ਕਰਕੇ ਕਿਸਾਨਾਂ ਨੂੰ ਬੇਨਤੀ ਆ ਵੀ ਰੱਬ ਨੇ ਸਾਥ ਦੇਣਾ ਹੈ ਤੇ ਡਰੋ ਨਾ, ਇੱਕ ਦਿਨ ਲੇਟ ਵਢਾਓ ਕਣਕ, ਕਿਉਂਕਿ ਅੱਗੇ ਫਸਲ ਸਾਰੀ ਖੜੀ ਆ, ਡਿੱਗੀ ਨਹੀਂ ਆ। ਪਰਮਾਤਮਾ ਦੀ ਕਿਰਪਾ ਆ, ਉਹਦੇ ਨਾਲ ਫਸਲ ਦਾ ਝਾੜ ਵੀ ਵਧੀਆ ਹੈ, 25 ਕੁਇੰਟਲ ਦੇ ਲਾਗੇ ਝਾੜ ਆ ਰਿਹਾ ਹੈ। ਤੇ ਜਿਹੜਾ ਸਿੱਟਿਆਂ 'ਚ ਜਿਹੜੀ ਕਣਕ ਸੁੱਕਦੀ ਆ, ਉਹ ਇੱਕ ਦਿਨ 'ਚ ਸੁੱਕ ਜਾਂਦੀ ਆ। ਜੇ ਉਹਦੀ ਵੱਢੀ ਜਾਵੇ, ਭਾਵੇਂ ਖਿਲਾਰ ਲਓ, ਸੁੱਕਦੀ ਨਹੀਂ।
ਠੀਕ ਹੈ।
ਅੱਜ ਵੇਖੋ, ਸਰਕਾਰੀ ਖਰੀਦ ਪਹਿਲੇ ਦਿਨ ਸ਼ੁਰੂ ਹੋ ਜਾ ਰਹੀ ਹੈ ਤੇ MLA ਸਾਹਿਬ ਸਾਡੇ ਨਿੱਜਰ ਸਾਹਿਬ ਜਿਹੜੇ ਉਹ ਸਰਕਾਰੀ ਪਰਚੇਜ ਜਿਹੜੀ ਸ਼ੁਰੂ ਕਰਾਉਣ ਆਏ ਆ ਤੇ ਪਰਚੇਜ ਜਿਹੜੀ ਹੈ ਸਰਕਾਰੀ ਪੈ ਚੁੱਕੀ ਹੈ। ਹੋਰ ਜੇ ਕੋਈ ਤੁਸੀਂ ਸਵਾਲ ਪੁੱਛਣਾ ਤਾਂ ਪੁੱਛ ਲਓ ਬਈ।
ਸਰ, ਹੁਣ ਐਤਕੀ ਜਿਹੜਾ ਬਾਰਦਾਨਾ, ਉਹਦੀ ਕੀ ਐਸ ਡਿਟੇਲ ਹੈ?
ਵੇਖੋ, ਜਿਹੜਾ ਬਾਰਦਾਨਾ ਜਾਂ ਲਿਫਟਿੰਗ ਦੀ ਪ੍ਰੋਬਲਮ ਜਿਹੜੀ ਸਾਨੂੰ ਹਰ ਸਾਲਾਂ 'ਚ ਹੁੰਦੀ ਹੈ, ਇਹ ਅੱਜ ਪਰਚੇਜ ਪਈ ਹੈ, ਇਹ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ। ਤੁਸੀਂ ਇੱਥੇ ਹੀ ਰਹਿਣਾ, 2-4 ਦਿਨ ਬਾਅਦ ਸਾਨੂੰ ਪਤਾ ਲੱਗੂ ਬਾਰਦਾਨੇ ਦੀ ਕੋਈ ਪ੍ਰੋਬਲਮ ਹੈ, ਲਿਫਟਿੰਗ ਦੀ ਕੋਈ ਪ੍ਰੋਬਲਮ ਹੈ, ਜਿਹੜੀ ਸਾਨੂੰ ਹਰ ਸਾਲ ਹੀ ਹੁੰਦੀ ਹੈ। ਤੇ ਇਹ ਮੈਨੂੰ ਲੱਗਦਾ ਵੀ ਸਾਨੂੰ ਇਸ ਸਾਲ ਵੀ ਰਹਿਣੀ ਹੈ, ਪਰ ਅੱਜ ਤੁਹਾਨੂੰ ਇਹਦੇ ਬਾਰੇ ਨਹੀਂ ਦੱਸ ਸਕਦੇ, ਆਉਣ ਵਾਲੇ ਦਿਨਾਂ ਵਿੱਚ ਦੱਸਾਂਗੇ ਤੁਹਾਨੂੰ।
ਪ੍ਰਧਾਨ ਸਾਹਿਬ, ਮੰਡੀ ਜਿਹੜੇ ਇੰਤਜ਼ਾਮ ਸਰਕਾਰ ਵੱਲੋਂ ਪੂਰੇ ਕੀਤੇ ਗਏ ਆ ਜਿਹੜੇ ਵੀ ਕਿਸਾਨਾਂ
ਤੁਹਾਡੀ ਪ੍ਰਧਾਨਗੀ ਹੇਠ
ਸਰਕਾਰ ਦੇ ਮੁਤਾਬਕ ਉਹਨਾਂ ਦੇ ਇੰਤਜ਼ਾਮ ਪੂਰੇ ਕੀਤੇ ਗਏ ਆ, ਪਰ ਵੇਖੋ, ਇੰਤਜ਼ਾਮ ਜੇ ਸਰਕਾਰ ਨੇ ਕੀਤੇ ਆ ਤੇ ਉਹਦਾ ਆਉਣ ਵਾਲੇ ਦਿਨਾਂ 'ਚ ਪਤਾ ਲੱਗਣਾ। ਅੱਜ ਤੇ ਕੁਝ ਨਹੀਂ ਕਹਿ ਸਕਦੇ, ਅੱਜ ਪਰਚੇਜ ਪਵਾ ਗਿਆ, ਕਦੋਂ ਬਾਰਦਾਨਾ ਮਿਲਦਾ ਜਾਂ ਅਗਲੇ ਪ੍ਰਬੰਧਾਂ ਦੇ ਵਿੱਚ ਕੀ ਅਣਗਹਿਲੀ ਹੁੰਦੀ ਹੈ ਜਾਂ ਕਿਸ ਤਰ੍ਹਾਂ।
ਕਿਉਂਕਿ ਬਾਰਦਾਨਾ ਮਿਲਣ ਨਾ ਕਾਰਨ ਬਹੁਤ ਵੱਡਾ ਨੁਕਸਾਨ ਹੁੰਦਾ ਜੀ।
ਹਾਂ, ਬਾਕੀ ਜਿੱਥੇ ਜਿੱਥੇ ਆੜ੍ਹਤੀਆਂ ਨੇ ਇੰਤਜ਼ਾਮ ਕਰਨੇ ਆ, ਉੱਥੇ ਕਿਸਾਨ ਨੇ ਜਦੋਂ ਆਉਣਾ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਪਾਣੀ ਦੀ ਮੁਸ਼ਕਲ ਨਹੀਂ, ਪੀਣ ਦੀ, ਕੋਈ ਬਹਿਣ ਦੀ ਮੁਸ਼ਕਲ ਨਹੀਂ ਆ। ਪਾਵਰ ਕਲੀਨਰ ਵਗੈਰਾ, ਪੱਖੇ ਸਾਡੇ ਕੋਲ ਰੈਡੀ ਨੇ, ਕੰਡੇ ਸਾਡੇ ਕੋਲ ਰੈਡੀ ਰੈਡੀ ਨੇ। ਜਿਹੜਾ ਆੜ੍ਹਤੀਆਂ ਨੇ ਕੰਮ ਕਰਨਾ, ਉਹਦੇ ਵਿੱਚ ਅਸੀਂ ਪੂਰੇ ਕੰਪਲੀਟ ਹੈ, ਸਾਡੇ ਕੋਲ ਹਰ ਚੀਜ਼ ਹਾਜ਼ਰ ਹੈ। ਕਿਸਾਨ ਨੂੰ ਕਿਸੇ ਤਰ੍ਹਾਂ ਦੀ ਅਸੀਂ ਆੜ੍ਹਤੀਆਂ ਦੀ ਮੁਸ਼ਕਲ ਨਹੀਂ ਆਉਂਦੀ।
ਪੇਮੈਂਟ?
ਪੇਮੈਂਟ ਸਰਕਾਰ ਨੇ ਪਾਉਣੀ ਹੈ ਜੀ, ਉਹ 24 ਘੰਟੇ 'ਚ ਪੈ ਹੀ ਜਾਣੀ ਹੈ, ਉਹ ਤਕਰੀਬਨ ਪੈ ਜਾਂਦੀ ਹੈ। ਤੇ ਜੇ ਉਹਦੇ 'ਚ ਵੀ ਡਿਲੇ ਹੋਊਗੀ ਤੇ ਉਹ ਵੀ ਆਉਣ ਵਾਲੇ ਸਮੇਂ 'ਚ ਪਤਾ ਲੱਗ।